ਜਦੋਂ ਅੰਦਰ ਜਾ ਵੜੀ, 10-15 ਮਿੰਟਾਂ ਬਾਅਦ ਪੈਰ ਤੇ ਸਿਰ, ਹੋਰ ਇਹਦੇ ਵਿੱਚ ਕੁਛ ਨਹੀਂ ਦਿਸਣਾ।
ਜੀ। ਹੂੰ
ਵੀ ਚੱਲਦੀ ਅੱਗ ਵਿੱਚ ਜੇ ਆਪਾਂ ਆਖੀਏ ਨਾਲ ਦੀ ਨਾਲ ਖੋਲ ਕੇ ਵੀ ਬੰਦਾ ਕੁਛ ਵੇਖ ਲੂ, ਤਾਂ ਇਹਦੇ ਵਿੱਚ ਕੁਛ ਨਹੀਂ ਦਿਸਣਾ।
ਹਾਂ, ਅੱਜ ਦੱਸਣਾ ਨਹੀਂ।
ਜਦੋਂ ਇਕੱਲੇ ਹੱਡ ਰਹਿ ਜਾਣੇ ਆ ਸਿਰ ਤੇ ਪੈਰ ਤੇ, ਉਦੋਂ ਆਪਾਂ ਨੂੰ ਇਕੱਲੇ ਹੱਡ ਦਿਸਣੇ ਆ, ਉਹ ਆਪਾਂ ਇੱਥੋਂ ਵੇਖ ਲੈਣੇ ਆ।
ਜੀ ਜੀ।
ਉਹ ਆਪਣੀ ਮਰਜ਼ੀ ਹੈ।
ਹੂੰ,
ਜੇ ਆਪਾਂ ਗੈਸ ਬਚਾਉਣੀ ਚਾਹੁੰਦੇ ਆ ਸਿਲੰਡਰ ਵਿੱਚ, ਫੇਰ ਆਪਾਂ ਸਿਰ ਵੀ ਬੰਦ ਕਰ ਦੇਣਾ, ਪੈਰ ਵੀ, ਜਿਹੜੇ ਥਾਂ ਲੱਗੀ ਹੋ ਚੁੱਕਿਆ ਕੰਪਲੀਟ।
ਠੀਕ ਹੈ ਵੀਰੇ, ਸਹੀ ਹੈ ਵੀਰੇ।
ਠੀਕ ਆ।
ਹੂੰ,
ਮਗਰੋਂ ਗੋਡੇ ਵੀ ਬੰਦ ਹੋਏ ਨੇ, ਇਕੱਲੀ ਛਾਤੀ ਤੇ ਚੱਲਣੇ ਆ ਸਿਲੰਡਰ।
ਹਾਂ ਸਹੀ ਹੈ।
ਠੀਕ ਹੈ ਜੀ। ਛਾਤੀ ਦੇ ਟਾਈਮ ਲੱਗਦਾ 55 ਮਿੰਟ, ਘੰਟਾ ਲੱਗ ਜਾ, ਡੇਢ ਘੰਟਾ ਲੱਗ ਜਾ, ਕੋਈ ਦਵਾਈ ਜਿਹੜਾ ਵੱਧ ਘੱਟ ਕਰਦਾ ਉਹ ਵੀ ਟਾਈਮ ਲੱਗ ਜਾਂਦਾ।
ਹਾਂ, ਜੇ ਆਮ ਜਿਵੇਂ ਸੰਸਕਾਰ ਕਰਦੇ ਭਰਾ ਆਪਾਂ, ਉਹਦੇ ਨਾਲ ਟਾਈਮ ਵੱਧ ਲੱਗਦਾ ਘੱਟ ਲੱਗਦਾ?
ਹਾਂ ਹਾਂ ਹਾਂ, ਜਿਹਨੇ ਹੁਣ ਮਤਲਬ ਕਿ ਸਿਲੰਡਰ ਤਿੰਨੇ ਬਚਾਉਣੇ ਹੀ ਨਹੀਂ ਗਏ, ਜਿਹਨੇ ਕਹਿਦਾ ਵੀ ਆਪਾਂ ਨੂੰ ਕੋਈ ਚੱਕਰ ਨਹੀਂ ਗਾ, ਉਹਨੇ ਕੀ ਕਰਨਾ, ਬਸ ਲੌਕ ਲਾਉਣਾ, ਇਹਨੂੰ ਲੌਕ ਲਾਉਣਾ, ਸ਼ਟਰ ਸਿੱਟੇ, ਇੱਧਰ ਜਿੰਦਾ ਲਾ ਜੇ, ਸ਼ਟਰ ਸਿੱਟ ਕੇ ਉੱਧਰ ਜਿੰਦਾ ਲਾ ਜੇ, 2 ਘੰਟੇ ਆਵੇ ਨਾ, ਆਪੇ ਤਿੰਨੇ ਸਿਲੰਡਰ ਖਤਮ ਹੋ ਜਾਣਗੇ, ਸਸਕਾਰ ਹੋ ਜੂ ਪੂਰਾ।
ਹਾਂ, ਅੱਛਾ। ਹਾਂ ਵੀ ਕਿਤੇ ਯਾਰ ਐ ਗੈਸ ਫਟ ਜਾਂਦੀ ਵੀ ਕਿਤੇ ਬੰਦਾ ਨੇੜੇ ਨਾ ਖੜ ਜੇ, ਜਿੱਥੇ ਭੱਠੀ ਲੱਗੀ ਉੱਥੇ ਕਹਿੰਦੇ ਸੰਸਕਾਰ ਹੀ ਨਹੀਂ ਕਰਨਾ, ਉਹ ਕੀ ਗੱਲ ਆ?
ਆਏਂ ਗੈਸ ਫੜਦੀ ਨਹੀਂ ਹੁੰਦਾ ਸਿਲੰਡਰ। ਆਏਂ ਆਪਾਂ ਰਸੋਈ ਵਿੱਚ ਵੀ ਸਿਲੰਡਰ ਲਾਉਣੀ ਆ, ਸਿਲੰਡਰ ਇਦਾਂ ਨਹੀਂ ਫੜਦਾ ਹੁੰਦਾ ਉਹ, ਜੇ ਕੋਈ ਆਪਣੀ ਗਲਤੀ ਹੋਈ ਤਾਂ ਫੜੂਗਾ।
ਹਾਂ ਹਾਂ ਜੀ ਜੀ। ਆਲ ਓਵਰ ਮਟੀਰੀਅਲ ਹੀ ਸਾਰਾ ਕੰਮ ਕਰਦੇ ਹੋ ਫੜ ਕੇ, ਜਾਂ ਬੰਦਾ ਕਵੇ ਭਾਈ ਥਾਂ ਹੈਗਾ, ਜਗ੍ਹਾ ਬਣੀ ਆ, ਵੀ ਕੱਲੀ ਅਸੀਂ ਭੱਠੀ ਹੀ ਲਵਾਉਣੀ,
ਹਾਂ, ਕੱਲੀ ਭੱਠੀ ਵੀ ਲਾ ਦਿਆਂਗੇ ਆਪਾਂ।
ਕੱਲੀ ਭੱਠੀ ਵੀ ਲਾ ਦੋ।
ਬਟਨ ਚੈੱਕ ਕਰਨੇ ਵੀ ਬੰਦ ਪਏ ਆ ਗੈਸ ਵਾਲੇ, ਸਿਲੰਡਰ ਲਾਉਣੇ ਆ।
ਠੀਕ ਆ ਜੀ।
ਜਦੋਂ ਸੰਸਕਾਰ ਦੀ ਜਮਾਂ ਤਿਆਰੀ ਆ, ਉਦੋਂ ਆਪਾਂ ਪਾਣੀ ਗਰਮ ਕਰਨਾ ਨਾਲ ਤਿਆਰ ਕਰ ਦੇਣਾ।
ਹਾਂਜੀ।
ਬਈ ਸਿਲੰਡਰ ਸਿਆਲਾਂ ਵਿੱਚ ਆ ਜਿਹੜੇ ਠੰਡੇ ਹੋ ਜਾਂਦੇ ਆ, ਗੈਸ ਨਹੀਂ ਨਿਕਲਦੀ, ਤਾਂ ਕਰਕੇ ਇਹਦੇ ਵਿੱਚ ਪਾਣੀ ਪਾ ਕੇ ਗਰਮ ਹੋਊਗਾ, ਨਾਲ ਸਿਲੰਡਰ ਸਾਰਾ ਮੁੱਕੂਗਾ ਤੁਹਾਡਾ।
ਅੱਛਾ, ਪਾਣੀ। ਹਾਂ ਠੀਕ ਹੈ।
ਹਾਂ, ਤਿੰਨ ਸਿਲੰਡਰ ਲੱਗਣੇ ਆ, ਉਹਦੇ ਵਿੱਚੋਂ ਵੀ 2 ਬਾਜੇ, 2 ਬਾਜੇ, 1.5 ਬਾਜੇ ਵੱਜਣਾ ਸਿਲੰਡਰ ਉਹਦੇ ਵਿੱਚੋਂ ਵੀ।
ਹਾਂ, ਉਹ ਤੀਜਾ ਲੱਗ ਜਾਣਾ ਨਾਲ ਕਹਿੰਦੇ ਸਟਿੱਪਣੀ।
ਹਾਂਜੀ, ਐਡਵਾਂਸ ਲੱਗਣਾ ਕਈ ਵਾਰੀ।
ਹਾਂ, ਸਤਿ ਸ਼੍ਰੀ ਅਕਾਲ ਮਿੱਤਰੋ, ਕੀ ਹਾਲ ਚਾਲ ਆ? ਬਾਈ ਗਿੱਪੀ ਗਰੇਵਾਲ ਦੇ ਪਿੰਡ ਖੜਾ ਮੈਂ, ਪਿੰਡ ਕੂਮ ਕਲਾਂ, ਜ਼ਿਲ੍ਹਾ ਲੁਧਿਆਣਾ। ਸ਼ਮਸ਼ਾਨ ਘਾਟ ਦੇ ਵਿੱਚ ਖੜਾ ਮੈਂ। ਸ਼ਮਸ਼ਾਨ ਘਾਟ ਦੇ ਵਿੱਚ ਕਿਉਂ ਖੜਾ? ਸੰਸਕਾਰ ਕਰਨ ਵਾਸਤੇ ਗੈਸ ਵਾਲੀ ਭੱਠੀ ਲਗਾਈ ਗਈ ਆ। ਗੈਸ ਵਾਲੀ ਭੱਠੀ ਸੁਣ ਕੇ ਕਈ ਬੰਦੇ ਡਰ ਵੀ ਜਾਂਦੇ ਆ, ਕਈ ਪਿੰਡਾਂ 'ਚ ਲੱਗੀ ਵੀ ਆ। ਪਹਿਲੇ ਤਾਂ ਭਰਾ ਹੁਣਾਂ ਦਾ ਕੰਮ ਆ ਆਲ ਮਟੀਰੀਅਲ ਦਾ ਕੰਮ ਕਰਨਾ, ਵੀ ਸਾਰਾ ਚੀਜ਼ ਤੁਸੀਂ ਬਸ ਪੈਸੇ ਫੜਾਉਣੇ ਆ, ਸ਼ਮਸ਼ਾਨ ਘਾਟ ਦੇ ਵਿੱਚ ਆਪੇ ਜਗ੍ਹਾ ਦੇਖ ਕੇ ਫਿੱਟ ਸਾਰਾ ਕੁਝ ਕਰ ਜਾਣਗੇ ਮਸ਼ੀਨ ਸਣੇ, ਜਾਂ ਜੇ ਇਕੱਲੀ ਮਸ਼ੀਨ ਲਵਾਉਣੀ ਮਸ਼ੀਨ ਵੀ ਲੱਗ ਜਾਊਗੀ। ਜਿਹੜੇ ਮਨ 'ਚ ਡਰ ਆ, ਸਵਾਲ ਆ, ਉਹ ਵੀ ਕਲੀਅਰ ਕਰ ਲਾਂਗੇ, ਉਹ ਵੀ ਇਹਨਾਂ ਨੂੰ ਪੁੱਛ ਲਾਂਗੇ। ਖਰਚਾ ਕਿੰਨਾ ਕੁ ਆਉਂਦਾ, ਕਿੰਨੇ ਕੁ ਟਾਈਮ 'ਚ ਤਿਆਰ ਹੋ ਜਾਂਦੀ ਆ, ਸਾਰੀ ਗੱਲਬਾਤ ਕਰਦੇ ਆ। ਆ ਜਾਓ ਮੇਰੇ ਨਾਲ। ਮੇਰੇ ਨਾਲ ਮੇਰਾ ਭਰਾ ਏ ਵੱਡਾ ਵੀਰ ਬੱਬੂ। ਵੀਰੇ ਕੀ ਹਾਲ ਚਾਲ ਆ?
ਬਾਈ ਵਧੀਆ।
ਬੱਬੂ ਵੀਰ ਦੇ ਫਾਦਰ ਸਾਹਿਬ ਵੀ ਨੇ, ਫਾਦਰ ਸਾਹਿਬ ਖੜੇ ਨੇ ਇੱਧਰ, ਤੇ ਦੋਸਤ ਕਹਿ ਲਈਏ, ਦੋਸਤ ਨੇ, ਤੇ ਇੱਧਰ ਚਾਚਾ ਜੀ ਖੜੇ ਨੇ।
ਹਾਂਜੀ
ਕਹਿ ਦਈਏ ਫੈਮਿਲੀ ਖੜੀ ਆ, ਪਰਿਵਾਰ ਖੜਾ।
ਹਾਂਜੀ
ਜੇ ਪਰਿਵਾਰ ਨੇ ਰਲ ਕੇ ਕੰਮ ਕੀਤਾ ਤਾਂ ਇੱਕ ਨੰਬਰ ਤੇ ਭਰੋਸੇਯੋਗ ਹੀ ਕੀਤਾ ਉਹ।
ਹਾਂਜੀ ਹਾਂਜੀ
ਭਰਾ ਗੱਲ ਕਰਦੇ ਆ ਆਪਾਂ, ਪਿੱਛੇ ਤੁਹਾਨੂੰ ਡਿਸਪਲੇ ਦੇ ਵਿੱਚ ਸਾਰੀ ਕਹਿ ਦਈਏ ਆਲ ਓਵਰ ਮਟੀਰੀਅਲ ਕੰਮ ਕੀਤਾ ਦਿਸ ਰਿਹਾ।
ਹਾਂਜੀ।
ਆਲ ਓਵਰ ਮਟੀਰੀਅਲ ਹੀ ਸਾਰਾ ਕੰਮ ਕਰਦੇ ਹੋ ਫੜ ਕੇ, ਜਾਂ ਬੰਦਾ ਕਵੇ ਭਾਈ ਥਾਂ ਹੈਗਾ, ਜਗ੍ਹਾ ਬਣੀ ਆ, ਵੀ ਕੱਲੀ ਅਸੀਂ ਭੱਠੀ ਹੀ ਲਵਾਉਣੀ,
ਹਾਂ, ਕੱਲੀ ਭੱਠੀ ਵੀ ਲਾ ਦਿਆਂਗੇ ਆਪਾਂ।
ਕੱਲੀ ਭੱਠੀ ਵੀ ਲਾ ਦੋ।
ਹਾਂਜੀ।
ਪਹਿਲਾਂ ਖਰਚੇ ਦੀ ਜੇ ਆਪਾਂ ਉਹ ਨਹੀਂ ਗੱਲ ਕਰਦੇ, ਇੰਨਾ ਕਿ ਜਿਵੇਂ ਪੁੱਛਾ ਖਰਚਾ, ਅਗਲਾ ਸੁਣ ਕੇ ਤਾਂ ਨਹੀਂ ਵੀ ਡਰ ਜੂ ਯਾਰ ਤਾਂ ਮਹਿੰਗਾ ਹੀ ਬਹੁਤ ਪ੍ਰੋਜੈਕਟ।
ਨਹੀਂ ਨਹੀਂ ਨਹੀਂ, ਇੱਕ ਵਾਰੀ ਫੋਨ ਲਾਵੇ, ਖਰਚਾ ਉਹ ਜਾਂ ਦੱਸ ਦਿਆਂਗੇ, ਅਗਲਾ ਆਖੂਗਾ ਵੀ ਹਾਂ ਠੀਕ ਆ।
ਹਾਂ ਜੀ, ਵੀ ਸਹੀ ਹੈ ਕੰਮ।
ਹਾਂ ਹਾਂ।
ਤੇ ਇੱਕ ਵੀਰੇ ਜਿਵੇਂ ਭੱਠੀ ਵਾਲਾ ਕੰਮ ਆ, ਕਈ ਥਾਵਾਂ ਤੇ ਹੋਇਆ ਵੀ ਆ, ਜਾਂ ਕਹਦੇ ਮੇਰੇ ਵਰਗਾ ਅਣਜਾਣ ਬੰਦਾ ਯਾਰ ਮੂਹਰੇ ਹੋ ਜਾਂਦਾ, ਤੇ ਇਹ ਕੰਮ 'ਚ ਡਰ ਬਾਹਲਾ ਲੋਕਾਂ ਦੇ ਮਨ 'ਚ ਵੀ ਕਿਤੇ ਯਾਰ ਐ ਗੈਸ ਫਟ ਜਾਂਦੀ, ਵੀ ਕਿਤੇ ਬੰਦਾ ਨੇੜੇ ਨਾ ਖੜ ਜੇ, ਜਿੱਥੇ ਭੱਠੀ ਲੱਗੀ ਉੱਥੇ ਕਹਿੰਦੇ ਸਸਕਾਰ ਹੀ ਨਹੀਂ ਕਰਨਾ, ਉਹ ਕੀ ਗੱਲ ਆ?
ਆਏਂ ਗੈਸ ਫਟਦੀ ਨਹੀਂ ਹੁੰਦਾ ਸਿਲੰਡਰ। ਆਏ ਆਪਾਂ ਰਸੋਈ ਵਿੱਚ ਵੀ ਸਿਲੰਡਰ ਲਾਉਣੀ ਆ, ਸਿਲੰਡਰ ਇਦਾਂ ਨਹੀਂ ਫਟਦਾ ਹੁੰਦਾ।
ਹਾਂ ਹਾਂ ਜੀ ਜੀ
ਉਹ ਜੇ ਕੋਈ ਆਪਣੀ ਗਲਤੀ ਹੋਈ ਤਾਂ ਫੜੂਗਾ। ਪੈਪ ਪੂਪ ਲੀਕ ਵਾਲਾ ਤਾਂ ਕੋਈ ਚੱਕਰ ਹੀ ਨਹੀਂ ਹੁੰਦਾ।
ਜੀ।
ਚੈੱਕ ਕਰਕੇ ਜਾਂਦੇ ਆ ਪਹਿਲੀ ਵਾਰੀ, ਅਸੀਂ ਆਪ ਆਉਣੇ ਆ, ਦੱਸਦੇ ਆ ਵੀ ਐਂ ਚਲਾਉਣੀ ਆ ਫੇਰ ਆ।
ਹੂੰ ਹੂੰ। ਅੱਛਾ, ਜਦੋਂ ਤੁਸੀਂ ਭਰਾ ਸਾਰਾ ਪ੍ਰੋਜੈਕਟ ਫਿੱਟ ਕਰਤਾ, ਪਿੰਡ ਦਾ ਇੱਕ ਬੰਦਾ ਤੁਸੀਂ ਲੈਣਾ, ਦੋ ਬੰਦੇ ਲੈਣੇ, ਤਿੰਨ ਲੈਣੇ ਆ, ਉਹਨਾਂ ਨੂੰ ਤੁਸੀਂ ਸਾਰਾ ਪਹਿਲਾਂ ਸਮਝਾਉਣਾ ਵੀ ਇਹ ਵਰਕ ਕਰਦੀ ਕਿਵੇਂ ਆ, ਸਾਰਾ ਕ੍ਰਾਈਟੇਰੀਆ, ਵੀ ਇਹ ਨਾ ਹੋਵੇ ਵੀ ਇਹ ਉਹੀ ਗੱਲ ਆ ਨਾ ਵੀ ਜਿੰਨੇ ਬੰਦੇ ਖੜੇ ਉਹਨਾਂ ਦੀ ਜਾਨ ਦਾ ਸਵਾਲ ਹੀ ਆ।
ਹਾਂਜੀ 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 ਹਾਂਜੀ, ਦੱਸਾਂਗੇ ਜੀ। ਹਾਂਜੀ। ਨਹੀਂ ਨਹੀਂ, ਸਾਰਿਆਂ ਨੂੰ ਦੱਸ ਕੇ ਜਾਵਾਂਗੇ। ਜੇ ਨਹੀਂ ਪਤਾ ਚੱਲਦਾ, ਨੰਬਰ ਹੈਗਾ, ਸਾਨੂੰ ਫੋਨ ਲਾਓ, ਅਸੀਂ ਫੇਰ ਆਵਾਂਗੇ, ਕੋਈ ਚੱਕਰ ਨਹੀਂ।
ਹਾਂ ਹਾਂ ਹਾਂ।
ਹੁਣ ਜਿੱਦਾਂ ਸੰਸਕਾਰ ਕਰਾਉਣਾ ਫਿਰ ਇੱਕ ਵਾਰੀ ਆਵਾਂਗੇ।
ਆਪਾਂ ਜੀ
ਜੇ ਪਹਿਲੇ ਸੰਸਕਾਰ ਜਦੋਂ ਹੁੰਦਾ ਉਹ ਸੈਟਿੰਗ ਕਰਨ ਸਾਰੀ, ਪਹਿਲੀ ਸੰਸਕਾਰ ਤੇ ਸੈਟਿੰਗ ਸਮਝਾ ਕੇ ਬੰਦਿਆਂ ਨੂੰ ਫਿਰ ਜਾਂਦੇ।
ਹਾਂਜੀ ਜੀ। ਤੇ ਇਹ ਪ੍ਰੋਜੈਕਟ ਆਪਾਂ ਸਾਰਾ ਕੁੱਲ ਪੰਜਾਬ 'ਚ ਕਿੰਨੇ ਕਿੰਨੇ ਕੁ ਥਾਵਾਂ ਤੇ ਲਾਤਾ?
ਇਹ ਤਾਂ ਗਿਣਤੀ ਨਹੀਂ ਕੀਤੀ ਜੀ, ਇੰਨੇ ਉਹ ਥਾਵਾਂ ਤੇ ਲਾਤਾ।
ਅੱਛਾ, ਗਿਣਤੀ ਹੋਈ ਨਹੀਂ।
ਵਿਦ ਮਟੀਰੀਅਲ ਇਹ ਆਪਾਂ
ਹਾਂ, ਗਿਣਤੀ ਨਹੀਂ ਹੋਈ। ਵਿਦ ਮਟੀਰੀਅਲ ਵੀ, ਮਸ਼ੀਨਾਂ ਵੀ ਇਕੱਲੀਆਂ ਲੱਗੀਆਂ, ਮਤਲਬ ਕਿ ਪੰਜਾਬ ਅੱਧਾ ਕਵਰ ਕਰੀ ਬੈਠੇ ਆ ਜੀ।
ਹਾਂ, ਕਵਰ ਕਰੀ ਤੇ ਸ਼ਿਕਾਇਤ ਤਾਂ ਨਹੀਂ ਆਈ ਕੋਈ?
ਹਾਂਜੀ। ਨਹੀਂ ਨਹੀਂ, ਸ਼ਿਕਾਇਤ ਕੋਈ ਨਹੀਂ ਹੋਈ ਇਹਦੀ।
ਕੰਮ ਬਈ ਡਨ, ਕਾਮਯਾਬ ਆ, ਸਹੀ ਹੈ ਨਾ?
ਹਾਂਜੀ ਹਾਂਜੀ, ਮੈਂ ਨਾ ਲੋਕ।
ਭੱਠੀ ਕਹਿ ਦਈਏ ਕਾਮਯਾਬ ਆ ਯਾਰ।
ਹਾਂਜੀ ਹਾਂਜੀ।
ਬਈ ਐਡਰੈਸ ਇੱਕ ਭਰਾ ਦੱਸੀ ਪਹਿਲਾਂ ਵਿੱਚ ਜੀ।
ਐਡਰੈਸ ਆਪਣਾ ਪਿੰਡ ਥਰਾਜ, ਮੋਗਾ ਜ਼ਿਲ੍ਹਾ, ਬਾਘਾ ਪੁਰਾਣਾ ਤਹਿਸੀਲ, ਬਾਘੇ ਪੁਰਾਣੇ ਦੇ ਭਗਤੇ ਦੇ ਸਾਹਮਣੇ ਰਹਿ ਜਾਂਦਾ।
ਹੂੰ
ਬਾਘੇ ਪੁਰਾਣੇ 16 ਕਿਲੋਮੀਟਰ ਪੈ ਜਾਂਦਾ, ਭਗਤਿਓਂ 8 ਕਿਲੋਮੀਟਰ ਪੈਂਦਾ, ਥਰਾਜ ਪਿੰਡ ਆ।
ਜੀ। ਹੂੰ, ਥਰਾਜ ਪਿੰਡ ਆ।
ਹਾਂਜੀ ਹਾਂ ਹਾਂਜੀ,
ਇੱਥੇ ਕੂਮ ਕਲਾਂ ਤਾਂ ਆਏ ਆ ਕਿਉਂਕਿ ਇੱਥੇ ਸਾਰਾ ਵਿਦ ਮਟੀਰੀਅਲ ਸਾਰਾ ਕੰਮ ਕੀਤਾ ਹੋਇਆ ਗਾ।
ਹੋਇਆ। ਹਾਂਜੀ
ਇੱਕ ਦੋ ਅੱਗੇ ਵਾਲੇ ਪਿੰਡ ਵੀ ਕੀਤਾ ਵਾ ਆਪਣਾ,
ਅੱਛਾ, ਇਦੋਂ ਅਗਲੇ ਪਿੰਡ ਵੀ ਹੈਗਾ, ਠੀਕ ਆ।
ਹਾਂ, ਆਪਣਾ ਰਾਜਗੜ੍ਹ ਵੀ ਕੰਮ ਇੱਥੇ ਨਾਲ ਹੀ ਹੋਇਆ ਵਾ।
ਦੋ ਇੱਥੇ
ਹਾਂਜੀ
ਦੋ ਬਣਾਏ ਸੀ,
ਹਾਂ
ਜੀ
ਦੋ ਦਾ ਪ੍ਰੋਜੈਕਟ ਤਿਆਰ ਕੀਤਾ ਸੀ ਬਾਈ ਨੇ, ਦੋ ਦੀ ਸੇਵਾ ਲਈ ਸੀ ਇੱਥੋਂ ਵਾਲੇ ਪਿੰਡ ਦੇ ਨੇ।
ਜੀ ਜੀ ਵੀਰੇ।
ਹਾਂ।
ਉਹਨਾਂ ਨੇ ਦੋ ਪ੍ਰੋਜੈਕਟ ਬਣਾਏ, ਇੱਕ ਇੱਥੇ ਲਵਾਇਆ, ਇੱਕ
ਹਾਂਜੀ।
ਹੂੰ ਹੂੰ।
ਅਗਲੇ ਪਿੰਡ ਲਵਾਇਆ।
ਤੇ ਇਹ ਤਿਆਰ ਆ ਵਿਦ ਮਟੀਰੀਅਲ ਸਾਰਾ ਕਿੰਨੇ ਚ ਹੋ ਜਾਂਦਾ ਜਿਹੜੀ ਤਿਆਰ ਕੀਤੀ death?
ਵਿਦ ਮਟੀਰੀਅਲ 8.5 ਲੱਖ ਰੁਪਇਆ ਲੱਗਦਾ।
ਅੱਛਾ।
ਜੇ ਕਈ ਵਾਰੀ ਥਾਂ ਉੱਚਾ ਨੀਵਾਂ ਭਰਤ ਪੈਂਦੀ ਆ, ਉਹ ਆ ਉਹ ਵੱਧ ਘੱਟ, ਉਹ ਉੱਥੇ ਉਹ ਹਿਸਾਬ ਨਾਲ ਸੈਟਿੰਗ ਹੋ ਜਾਂਦੀ ਆ। ਹਾਂ, ਟਾਈਮ ਇਹਨੂੰ 3 ਮਹੀਨੇ ਲੱਗਦੇ ਆ ਸਾਰੇ ਪ੍ਰੋਸੀਜਰ ਨੂੰ।
ਟਾਈਮ ਕਿੰਨਾ ਲੱਗ ਜਾਂਦਾ? ਤੇ ਕੱਲੀ ਜੇ ਅਗਲੇ ਨੇ
ਮਤਲਬ ਕਿ ਹੋ ਤਾਂ ਮਹੀਨੇ ਡੇਢ ਦੋ ਮਹੀਨੇ ਵਿੱਚ ਹੀ ਆਂਦੀ ਆ।
ਜੀ।
ਰੌਲਾ ਵੀ 3 ਮਹੀਨੇ ਲਈਦੇ ਆ ਅਗਲੇ ਤੋਂ, ਬਈ ਅਗਲੇ ਨੂੰ ਆਏ ਨਾ ਫੋਨ ਲਾਉਣਾ ਪਵੇ ਵੀ ਸਾਡਾ ਕੰਮ ਹੋਇਆ ਨਹੀਂ। 3 ਮਹੀਨਿਆਂ ਤੋਂ ਪਹਿਲਾਂ ਕੰਮ ਨਿਬੜ ਜਾਂਦਾ।
ਨਿਬੜ ਜਾਂਦਾ।
ਹਾਂਜੀ।
ਕੱਲੀ ਜੇ ਮਤਲਬ ਭੱਠੀ ਹੋਈ ਅਗਲਾ ਕਹੇ ਫਿੱਟ ਕਰਾਉਣੀ ਹੈ,
ਭੱਠੀ ਇਕੱਲੀ 1,80,000 ਰੁਪਏ ਪੈ ਜਾਂਦੀ ਆ। ਬਾਕੀ ਹਾਂ, ਕਿਹੜੇ ਏਰੀਏ ਵੱਲੀ ਜਾਂਦੀ ਆ ਉਹ ਹੋ ਜਾਂਦਾ, ਵਾਰਡ ਦਾ ਹਿਸਾਬ ਕਿਤਾਬ ਉਹ ਮਾੜਾ ਮੋਟਾ ਹੋ ਜਾਂਦਾ, ਹੋਰ ਐਡਾ ਕੋਈ ਚੱਕਰ।
1 ਲੱਖ। ਹਾਂ
ਟ੍ਰਾਂਸਫਰ ਦਾ
ਹਾਂ
ਹਾਂ, ਉਹ ਚੱਲ ਤੁਸੀਂ ਫੋਨ ਤੇ ਗੱਲ ਭਰਾ ਨਾਲ ਕਰ ਵੀ ਲਵਾਂਗੇ।
ਹਾਂ, ਉਹ ਆਪਾਂ ਬੈਠੇ।
ਤੇ ਆਪਾਂ ਭੱਠੀ ਵਾਲੀ ਚੱਲਦੇ ਹਨਾ ਵੀਰੇ।
ਹਾਂਜੀ
ਇਹਦੇ ਵਿੱਚ ਕੀ ਆ ਸਭ ਤੋਂ ਜਿਹੜੀ ਤੁਹਾਡਾ ਭਰਾ ਕੰਮ ਕੀ ਆ, ਭੱਠੀ ਲਾ ਕੇ ਜਾਂ ਵਿਦ ਮਟੀਰੀਅਲ ਕੰਮ ਕਰਤਾ, ਦੂਜੇ ਨੰਬਰ ਤੇ ਤੁਹਾਡੀ ਜ਼ਿੰਮੇਵਾਰੀ ਹੁੰਦੀ ਵੀ ਬੰਦੇ ਨੂੰ ਸਿਖਾ ਕੇ ਜਾਣਾ ਜਿਹੜੇ ਨੇ ਚਲਾਉਣੀ ਆ, ਹਨਾ?
ਹਾਂਜੀ ਹਾਂਜੀ।
ਕੀ ਇਹਦਾ ਕ੍ਰਾਈਟੇਰੀਆ ਕੀ ਆ ਸਹੀ ਸਹੀ ਮੋਟਾ ਮੋਟਾ ਜੇ ਮੈਂ ਪੁੱਛਾਂ ਵੀਰੇ?
ਚਲਾਉਣੀ ਕੋਈ ਔਖੀ ਨਹੀਂ।
ਅੱਛਾ ਹਾਂਜੀ।
ਠੀਕ ਆ, ਇੱਧਰਲੀ ਸਾਈਡ ਆ ਜਾਓ ਮੇਨ।
ਹਾਂ, ਇੱਧਰ ਅੰਦਰ ਆਓ ਪਹਿਲਾਂ ਜੀ।
ਅੱਛਾ, ਆ ਇਹਦੇ ਬਾਰੇ ਲਿਖ ਕੇ ਲਾਇਆ ਸਾਰਾ।
ਹਾਂਜੀ।
ਹਾਂ,
ਮੇਨ ਤਾਂ ਪਹਿਲਾਂ ਆਪਾਂ ਜਦੋਂ ਆਉਣਾ ਸਾਰੇ ਬਟਨ ਚੈੱਕ ਕਰਨੇ ਆ ਵੀ ਬੰਦ ਪਏ ਆ ਗੈਸ ਵਾਲੇ, ਸਿਲੰਡਰ ਲਾਉਣੇ ਆ।
ਠੀਕ ਆ ਜੀ।
ਜਦੋਂ ਸੰਸਕਾਰ ਦੀ ਜਮਾਂ ਤਿਆਰੀ ਆ, ਉਦੋਂ ਆਪਾਂ ਪਾਣੀ ਗਰਮ ਕਰਨਾ ਨਾਲ ਤਿਆਰ ਕਰ ਦੇਣਾ।
ਹਾਂਜੀ।
ਬਈ ਸਿਲੰਡਰ ਸਿਆਲਾਂ ਵਿੱਚ ਆ ਜਿਹੜੇ ਠੰਡੇ ਹੋ ਜਾਂਦੇ ਆ, ਗੈਸ ਨਹੀਂ ਨਿਕਲਦੀ, ਤਾਂ ਕਰਕੇ ਇਹਦੇ ਵਿੱਚ ਪਾਣੀ ਪਾ ਕੇ ਗਰਮ ਹੋਊਗਾ, ਨਾਲ ਸਿਲੰਡਰ ਸਾਰਾ ਮੁੱਕੂਗਾ ਤੁਹਾਡਾ।
ਅੱਛਾ, ਪਾਣੀ। ਹਾਂ, ਠੀਕ ਹੈ।
ਹਾਂ, ਤਿੰਨ ਸਿਲੰਡਰ ਲੱਗਣੇ ਆ, ਉਹਦੇ ਵਿੱਚੋਂ ਵੀ 2 ਬਾਜੇ, 2 ਬਾਜੇ, 1.5 ਬਾਜੇ ਬਚਣਾ ਸਿਲੰਡਰ ਉਹਦੇ ਵਿੱਚੋਂ ਵੀ।
ਹਾਂ, ਉਹ ਤੀਜਾ ਲੱਗ ਜਾਣਾ ਨਾਲ ਕਹਿੰਦੇ ਸਟਿੱਪਣੀ।
ਹਾਂਜੀ, ਐਡਵਾਂਸ ਲੱਗਣਾ। ਕਈ ਵਾਰੀ dead ਬੋਡੀ ਫਰਿੱਜ ਵਿੱਚ ਲੱਗੀ ਆ ਜਾਂਦੀ ਹਸਪਤਾਲਾਂ ਵਿੱਚ 10-10 ਦਿਨ, 15-15 ਦਿਨ, ਉਹ ਤੇ ਫਿਰ ਟਾਈਮ ਲੱਗਦਾ।
ਹਾਂ, ਅੱਛਾ,
ਹਾਂ, ਤਾਂ ਕਰਕੇ ਤਿੰਨ ਦਿੱਤੇ ਵੇ ਸਿਲੰਡਰ।
ਹਾਂ ਬਈ ਇਹ ਇੱਧਰ ਕੀ ਆ? ਇੱਧਰ ਸਾਰਾ ਲੈ ਕੇ ਵੀ ਲਾਇਆ ਬਈ ਬੰਦਾ ਦੇਖ ਕੇ ਕਰੀ ਪੜ੍ਹ ਕੇ ਤਸੱਲੀ ਕਰਕੇ ਦਿਮਾਗ 'ਚ ਗੱਲਾਂ ਘੁਮਾ ਲਵੇ ਕੀ।
ਹਾਂ, ਹਾਂਜੀ। ਹਾਂ, ਹਾਂਜੀ।
ਅੱਛਾ, ਇੱਧਰੋਂ ਵਰਕ ਪਹਿਲਾਂ ਕੰਮ ਸਟਾਰਟ ਹੋ ਜਾਣਾ।
ਹਾਂਜੀ, ਇੱਧਰੋਂ ਗੈਸ ਛੱਡ ਦੇਣੀ ਆ।
ਗਏ ਛੱਡਤੀ ਜੀ ਅੱਗੇ।
ਉਦੋਂ ਬਾਅਦ ਇੱਧਰ ਆਵੇ ਸਾਰਾ ਲਿਖ ਕੇ ਲਾਇਆ ਵਾ, ਜਿਵੇਂ ਜਿਵੇਂ ਅੰਦਰ ਨੂੰ ਜਾਈ ਜਾਊ ਸਾਰਿਆਂ ਤੋਂ ਗੈਸ ਛੱਡ ਦੇਣੀ ਆਪਾਂ।
ਹਾਂਜੀ। ਅੱਛਾ, ਪੈਰਾਂ ਤੇ, ਗੋਡਿਆਂ ਤੇ, ਛਾਤੀ ਤੇ ਸਿਰ।
ਛਾਤੀ, ਹਾਂ, ਜਦੋਂ ਅੰਦਰ ਜਾਈ ਗਈ, ਅੰਦਰ ਜਾਣ ਦਿਓ।
ਅੱਛਾ, ਇਹ ਅਲੱਗ-ਅਲੱਗ ਨੇ ਹੋ ਲੈਂਦੀਆਂ। ਹਾਂ
ਆਹ ਚੀਜ਼ ਆ ਇੱਥੇ ਦੇਵਾਂਗੇ,
ਜੀ, ਹਾਂ, ਅੰਦਰ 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 ਕਰਿਓ ਵੀਰੇ।
ਹਾਂ, ਹਾਂਜੀ, ਅੰਦਰ ਜਾਣ।
ਇਹਨੂੰ ਆਏ
ਅੱਛਾ, ਇਹ ਜਦੋਂ
ਨਹੀਂ ਰੱਖਣਾ ਕਰਦੇ
ਜੀ ਜੀ
ਹੁਣ ਇੱਥੋਂ ਗੈਸ
ਹਾਂ ਜੀ
ਜਦੋਂ ਅੰਦਰ ਜਾ ਵੜੀ 10-15 ਮਿੰਟਾਂ ਬਾਅਦ ਪੈਰ ਤੇ ਸਿਰ, ਹੋਰ ਇਹਦੇ ਵਿੱਚ ਕੁਛ ਨਹੀਂ ਦਿਸਣਾ।
ਹੂੰ
ਵੀ ਚੱਲਦੀ ਅੱਗ ਵਿੱਚ ਜੇ ਆਪਾਂ ਆਖੀਏ ਨਾਲ ਦੀ ਨਾਲ ਖੋਲ ਕੇ ਵੀ ਬੰਦਾ ਕੁਛ ਵੇਖ ਲੂ, ਤਾਂ ਇਹਦੇ ਵਿੱਚ ਕੁਛ ਨਹੀਂ ਦਿਸਣਾ।
ਹਾਂ, ਇੱਧਰ ਸੁਣਾ
ਜਦੋਂ ਇਕੱਲੇ ਹੱਡ ਰਹਿ ਜਾਣੇ ਆ ਸਿਰ ਤੇ ਪੈਰ ਤੇ, ਉਦੋਂ ਆਪਾਂ ਨੂੰ ਇਕੱਲੇ ਹੱਡ ਦਿਸਣੇ ਆ, ਉਹ ਆਪਾਂ ਇੱਥੋਂ ਵੇਖ ਲੈਣੇ ਆ।
ਜੀ ਜੀ
ਉਹ ਆਪਣੀ ਮਰਜ਼ੀ ਹੈ, ਜੇ ਆਪਾਂ ਗੈਸ ਬਚਾਉਣੀ ਚਾਹੁੰਦੇ ਆ ਸਿਲੰਡਰ ਵਿੱਚ, ਫੇਰ ਆਪਾਂ ਸਿਰ ਵੀ ਬੰਦ ਕਰ ਦੇਣਾ, ਪੈਰ ਵੀ, ਜਿਹੜੇ ਥਾਂ ਲੱਗੀ ਹੋ ਚੁੱਕਿਆ ਕੰਪਲੀਟ।
ਹੂੰ ਠੀਕ ਹੈ ਵੀਰੇ, ਸਹੀ ਹੈ ਵੀਰੇ।
ਠੀਕ ਆ, ਮਗਰੋਂ ਗੋਡੇ ਵੀ ਬੰਦ ਹੋਏ ਨੇ, ਇਕੱਲੀ ਛਾਤੀ ਤੇ ਚੱਲਣੇ ਆ ਸਿਲੰਡਰ।
ਹੂੰ ਹਾਂ, ਸਹੀ ਹੈ।
ਠੀਕ ਹੈ ਜੀ, ਛਾਤੀ ਦੇ ਟਾਈਮ ਲੱਗਦਾ 55 ਮਿੰਟ, ਘੰਟਾ ਲੱਗ ਗਿਆ, 1.5 ਘੰਟਾ ਲੱਗ ਜਾ, ਕੋਈ ਦਵਾਈ ਜਿਹੜਾ ਵੱਧ ਘੱਟ ਕਰਦਾ ਉਹ ਵੀ ਟਾਈਮ ਲੱਗ ਜਾਂਦਾ।
ਹਾਂ ਜੀ, ਆਮ ਜਿਵੇਂ ਸੰਸਕਾਰ ਕਰਦੇ ਭਰਾ ਆਪਾਂ, ਉਹਦੇ ਨਾਲ ਟਾਈਮ ਵੱਧ ਲੱਗਦਾ ਘੱਟ ਲੱਗਦਾ?
ਹਾਂ ਹਾਂ ਹਾਂ, ਜਿਹਨੇ ਹੁਣ ਮਤਲਬ ਕਿ ਸਿਲੰਡਰ ਤਿੰਨੇ ਬਚਾਉਣੇ ਹੀ ਨਹੀਂ ਗਏ, ਜਿਹਨੇ ਕਹਿਦਾ ਵੀ ਆਪਾਂ ਨੂੰ ਕੋਈ ਚੱਕਰ ਨਹੀਂ ਗਾ, ਉਹਨੇ ਕੀ ਕਰਨਾ, ਬਸ ਲੌਕ ਲਾਉਣਾ, ਇਹਨੂੰ ਲੌਕ ਲਾਉਣਾ, ਸ਼ਟਰ ਸਿੱਟੇ, ਇੱਧਰ ਜਿੰਦਾ ਲਾ ਜੇ, ਸ਼ਟਰ ਸਿੱਟ ਕੇ ਉੱਧਰ ਜਿੰਦਾ ਲਾ ਜੇ, 2 ਘੰਟੇ ਆਵੇ ਨਾ, ਆਪੇ ਤਿੰਨੇ ਸਿਲੰਡਰ ਖਤਮ ਹੋ ਜਾਣਗੇ, ਸਸਕਾਰ ਹੋ ਜੂ ਪੂਰਾ।
ਹਾਂ, ਅੱਛਾ,
ਉਹ ਜਮਾਂ ਹੀ ਮਤਲਬ ਕਿ ਸਿਸਟਮ ਸੌਖਾ।
ਹੂੰ ਸੌਖਾ ਜਿਹਾ।
ਹਾਂ, ਜਿਹਨੇ ਮਤਲਬ ਕਿ ਸਿਲੰਡਰ ਬਚਾਉਣੇ ਆ ਵੀ ਆਪਣੇ ਚੱਲ ਅਗਲੇ ਆ ਜਾਣ, ਉਹ ਮਤਲਬ ਕਿ ਉਹ ਬਚਾ ਵੀ ਸਕਦਾ, ਕੋਈ ਚੱਕਰ ਨਹੀਂ।
ਉਹ ਕੋਲੇ ਮਾੜਾ ਖੜਨਾ ਪਊਗਾ, ਉਹ ਕੋਲੇ ਖੜ ਕੇ ਦੇਖਣਾ ਪਊ।
ਹਾਂ, ਉਹ ਕੋਲੇ ਖੜਨਾ ਪਊਗਾ, ਉਹ ਟਾਈਮ ਵੀ ਘੱਟ ਲੱਗੂਗਾ। ਉਹ ਵਜਾ 55 ਮਿੰਟਾਂ ਬਾਅਦ ਹੀ ਬੰਦ ਹੋਏ ਨੇ ਕਿਤੇ, ਹੁਣ ਉਹ ਸਾਰੇ ਖਤਮ ਹੋ ਕੇ ਫੇਰ ਬੰਦ ਹੋਣੀ ਆ।
ਬਾਕੀ ਸਿਕਿਉਰਿਟੀ ਆ ਸਾਰੀ ਬੰਦ ਹੀ ਹੋ
ਹਾਂ,
ਸਸਕਾਰ
ਗਈ, ਲੱਗ ਰਹੀ ਆ।
ਆਹ ਚੀਜ਼ ਬੰਦ ਹੋ ਜਾਣੀ ਆ। ਮੂਹਰੇ ਗੇਅਰ ਬਾਕਸ ਲੱਗਿਆ ਵਾ, ਮੂਹਰੇ ਵੀ ਨਹੀਂ ਸਹੀ ਆਉਣਾ, ਉਹ ਵੀ ਬੰਦ ਹੋ ਜਾਣਾ।
ਹਾਂ ਜੀ।
ਉਹਦਾ ਜਮਾਂ ਜਦੋਂ ਵੇਖਣਾ ਗੇਅਰ ਬਾਕਸ ਵੇਖੋ, ਉਹਦੇ ਵੇਖੋ। ਹਾਂਜੀ
ਤੇ ਭਰਾ ਇੱਕ ਚੱਲਦੀ ਵੀਡੀਓ 'ਚ ਆਪਣਾ ਨੰਬਰ ਵੀ ਉਹ ਚੱਲ ਰਿਹਾ, ਚੱਲ ਨੰਬਰ ਭਰਾ ਲਾ ਲੈਣਗੇ, ਜਿਹੜਾ ਨੰਬਰ ਤੁਸੀਂ ਪਾਉਣਾ, ਇੱਕ ਪਾਉਣੇ, ਦੋ ਪਾਉਣੇ, ਉਹ ਡਿਸਪਲੇ ਤੇ ਚੱਲ ਰਹੇ ਆ।
ਹਾਂਜੀ ਹਾਂਜੀ
ਤੇ ਮੈਂ ਇਹ ਚੀਜ਼ ਪੁੱਛਦਾ ਵੀ ਫਿੱਟ ਵੀ ਕਰ ਜਾਓਗੇ, ਸਾਰਾ ਕੁਝ ਹੋ ਵੀ ਜਾਊ।
ਹਾਂਜੀ ਹਾਂਜੀ
ਬਈ ਪਿੰਡ ਦੇ ਵਿੱਚੋਂ ਮੈਂ ਉਹੀ ਚੀਜ਼ ਫੇਰ ਕਹਿਣਾ, ਇੱਕ ਬੰਦਾ ਚੁਣਨਾ, ਉਹ ਚੁਣ ਕੇ ਉਹਨੂੰ ਜ਼ਿੰਮੇਵਾਰੀ ਦੇਣੀ ਆ ਵੀ ਭਾਈ ਇਹ ਚਲਾਉਣੀ ਕਿਹੜੇ ਹਿਸਾਬ ਨਾਲ।
ਹਾਂਜੀ
ਉਹ ਨਗਰ ਦਊਗਾ, ਜਿਹੜਾ ਜਿਹੜਾ ਨਗਰ ਦਊਗਾ।
ਹਾਂਜੀ, ਉਹ ਦੱਸ ਕੇ ਜਾਵਾਂਗੇ, ਕਿਉਂਕਿ ਜੇ ਇੱਕ ਜਾਂ ਦੋ ਜਣੇ ਮਤਲਬ ਕਿ ਚਲਾਉਣ ਵਾਲੇ ਹੋਣਗੇ, ਸਿਸਟਮ ਸੌਖਾ ਰਹਿੰਦਾ, ਕੋਈ ਖਤਰਾ ਨਹੀਂ ਰਹਿੰਦਾ।
ਜੀ ਜੀ
ਹਾਂਜੀ
ਤੇ ਇਹ ਭਰਾ ਇਹ ਤਾਂ ਹੋ ਗਿਆ, ਆਪਾਂ ਚੱਲ ਮੰਨ ਲਓ ਭੱਠੀ ਦਾ ਕੰਮ ਕਰਦੇ, ਭੱਠੀਆਂ ਦਾ ਕਰਦੇ ਹਨਾ, ਹੋਰ ਵੀ ਇਹ ਤੋਂ ਇਲਾਵਾ ਆਪਣਾ ਕੋਈ ਬਿਜ਼ਨਸ ਹੋਰ ਚੀਜ਼?
ਹਾਂਜੀ, ਹੋਰ ਆਪਾਂ ਸਾਰੇ ਹੀ ਵੈਲਡ ਸੰਬੰਧੀ ਕੰਮ ਕਰਦੇ ਹਾਂ।
ਸਾਰੇ ਹੀ?
ਹਾਂ, ਟੂਰਨਾਮੈਂਟ ਵਾਲੀਆਂ ਟਰਾਲੀਆਂ ਹੋ ਗਈਆਂ, ਜਾਲ ਹੋ ਗਏ, ਗੇਟ, ਗਰਿੱਲਾਂ, ਜੰਗਲੇ, ਹੋਰ ਸਾਰੇ ਹੀ ਕਰਦੇ ਆ ਟੋਟਲ।
ਹਾਂ। ਜੀ।
ਹਾਂ।
ਬਈ ਜੇ ਉਹ ਕੋਈ ਕੈਟਾਗਰੀ ਦਾ ਭਰਾ ਦੇਖ ਰਿਹਾ ਤਾਂ ਉਹ ਵੀ ਸੰਪਰਕ।
ਹਾਂ, ਉਹੀ ਕੈਟਾਗਰੀ ਦਾ ਜੇ ਵੱਡੇ ਪੱਧਰ ਤੇ ਕੰਮ ਹੋਊਗਾ, ਅਸੀਂ ਇੰਡੀਆ ਮਤਲਬ ਕਿ ਸਾਰੀ ਵਿੱਚ ਹੀ ਫਿਰ ਕਰਦੇ ਆ। ਹਾਂ।
ਇੰਡੀਆ ਦੇ ਸਾਰੇ ਵਿੱਚ ਹੀ ਕਰਦੇ ਆ, ਬਾਕੀ ਪੰਜਾਬ ਦੇ ਵਿੱਚ ਪਿੰਡ ਹਜੇ ਤੱਕ ਗਿਣੇ ਨਹੀਂ ਕਿੰਨੇ ਥਾਵਾਂ ਤੇ ਭੱਠੀਆਂ ਲੱਗ ਗਈਆਂ ਨੇ, ਤੇ ਪਰਮਾਤਮਾ ਦੀ ਕਿਰਪਾ ਨਾਲ ਕਾਮਯਾਬ ਸਾਰੀਆਂ ਜਗ੍ਹਾ ਹੀ।
ਹਾਂ। ਹਾਂਜੀ। ਹਾਂਜੀ। ਹਾਂਜੀ, ਕਾਮਯਾਬ ਸਾਰੀਆਂ।
ਸਹੀ ਹੈ ਨਾ?
ਹਾਂਜੀ।
ਬਾਕੀ ਜਿਹੜਾ ਕ੍ਰਾਈਟੇਰੀਆ ਜੋ ਬੰਦੇ ਨੂੰ ਸਿਖਾਉਣਾ, ਉਹ ਭਰਾ ਉਹਨਾਂ ਦੀ ਜ਼ਿੰਮੇਵਾਰੀ ਸਿਖਾ ਕੇ ਵੀ ਜਾਣਗੇ, ਤੇ ਜੇ ਲੋੜ ਪੈਣ ਤੇ ਆਏ ਨਹੀਂ ਕੰਮ ਕਰਕੇ ਵੀ ਬਾਅਦ ਚ ਮੂੰਹ ਹੀ ਨਹੀਂ ਦਿਖਾਇਆ, ਤੁਸੀਂ ਸੱਦੋਗੇ ਤਾਂ ਆਉਣਗੇ ਵੀ।
ਹਾਂਜੀ। ਨਹੀਂ ਨਹੀਂ, ਉਹ ਕੋਈ, ਹਾਂਜੀ, ਆਵਾਂਗੇ ਜੀ।
ਹੋਰ ਕੋਈ ਗੱਲ ਭਰਾ ਰਹਿੰਦੀ ਹੋਵੇ ਮਨ 'ਚ ਜਾਂ ਕਰਨ ਵਾਲੀ?
ਹੋਰ ਆ ਆਪਣੇ ਪਿੰਡ ਦੇ ਇਹਨਾਂ ਦੇ ਗੱਲਬਾਤ ਇਹਨਾਂ ਨਾਲ ਕਰੋ।
ਅੱਛਾ ਬਈ, ਜਿਨ੍ਹਾਂ ਦੇ ਪਿੰਡ 'ਚ ਖੜੇ ਆਪਾਂ।
ਜਿੰਨਾਂ ਦੇ ਪਿੰਡ ਚ ਬਾਬਾ ਜੀ
ਹਾਂਜੀ ਹਾਂਜੀ ਹਾਂਜੀ।
ਹਾਂ, ਇੱਧਰ ਬਾਬਾ ਜੀ ਖੜੇ ਆ ਤੇ ਬਾਬਾ ਜੀ ਨੂੰ ਪੁੱਛਦੇ ਆ ਆਪਾਂ, ਮਾਈਕ ਲਾ ਦਿੰਦੇ ਆ।
ਆ ਮਾਈਕ ਦੇਵਾਂ? ਹਾਂਜੀ।
ਵੀ ਬਾਬਾ ਜੀ, ਤੁਹਾਡੇ ਹਿਸਾਬ ਨਾਲ ਕਿੰਨਾ ਟਾਈਮ ਹੋ ਗਿਆ ਵੀਰੇ ਲਾਈ ਨੂੰ ਸੱਚ ਆਪਣੇ ਇੱਥੇ?
ਇੱਥੇ ਲਾਈ ਨੂੰ ਆਪਣਾ 1.5-2 ਮਹੀਨਾ ਹੋ ਗਿਆ।
1.5-2 ਮਹੀਨੇ ਇੱਥੇ ਹੋ ਗਏ।
ਹਾਂ।
ਤੇ ਬਾਬਾ ਜੀ, ਕੰਮ ਕਿਵੇਂ ਲੱਗਾ?
ਬਹੁਤ ਵਧੀਆ ਜੀ, ਸਹੀ ਆ।
ਸਹੀ ਹੈ ਕੰਮ ਬਈ? ਹੁਣ ਤੱਕ ਕੋਈ ਲਾਂਭਾ ਜਾਂ ਸ਼ਿਕਾਇਤ ਭਰਾ ਹੁਣਾਂ ਨੂੰ ਸਿੱਧਾ ਦੱਸ ਸਕਦੇ ਤੁਸੀਂ, ਕੋਈ ਗੱਲ ਨਹੀਂ।
ਇਹ ਕੋਈ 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 ਲਾਂਭਾ ਨਹੀਂ, ਕੋਈ ਸ਼ਿਕਾਇਤ ਨਹੀਂ ਹੈਗੀ।
ਬਈ ਜਿਵੇਂ ਜਿਵੇਂ ਕਹਿ ਲਈਏ ਵਧੀ ਜਾਂਦਾ ਜ਼ਮਾਨਾ ਅੱਗੇ, ਉਵੇਂ ਉਵੇਂ ਤੁਸੀਂ ਵੀ ਜੇ ਕੰਮ ਕੀਤਾ ਤਾਂ ਚੰਗਾ ਕੀਤਾ ਤੇ ਕੰਮ ਸੇਵ ਕੀਤਾ, ਜਿਹੜੀ ਵੱਡੀ
ਹਾਂ, ਬਹੁਤ ਵਧੀਆ।
ਹਾਂਜੀ।
ਗੱਲ ਆ ਯਾਰ। ਜਿਹੜਾ ਬੰਦੇ ਦੇ ਮਨ 'ਚ ਵਹਿਮ ਹੁੰਦਾ ਜਾਂ ਬੰਦਾ ਇਹ ਚੀਜ਼ ਦੇਖ ਕੇ ਡਰ ਜਾਂਦਾ ਵੀ ਸੰਸਕਾਰ ਕਰਨਾ, ਭੱਠੀ ਵਾਲੀ ਥਾਂ ਕਰਨਾ, ਬੰਦਾ ਮੈਂ ਉਹੀ ਡਰ ਜਾਂਦਾ।
ਹਾਂਜੀ। ਨਹੀਂ
ਅਫਵਾਹਾਂ ਬਹੁਤ ਫੈਲਦੀਆਂ ਯਾਰ ਇਹ ਕੰਮ ਬਾਰੇ, ਸਹੀ ਹੈ ਨਾ?
ਨਹੀਂ ਨਹੀਂ, ਉਹਦੇ ਨਾਲੋਂ ਤਾਂ ਕਿਤੇ ਆਪਣਾ ਸੇਵ ਆ, ਕਿਉਂਕਿ ਹੁਣ ਸਮੇਂ ਨਾਲ ਚੱਲਣਾ ਪੈਂਦਾ। ਪਹਿਲਾਂ ਆਪਣੇ ਕੋਲੇ ਸਿਸਟਮ ਉਦਾਂ ਦਾ ਸੀ।
ਜੀ
ਹਾਂ, ਹੁਣ ਤਾਂ ਸਮੇਂ ਨਾਲ ਆਪਾਂ ਨੂੰ ਚੱਲਣਾ ਹੀ ਪੈਣਾ।
ਬਈ ਬਾਕੀ ਜਿਹੜੀ ਗੱਲ ਆ, ਜਿਹੜੇ ਭਰਾ ਦੇਖਦੇ ਆ ਕਈ, ਉਹਨਾਂ ਦੇ ਪਿੰਡ 'ਚ ਵੀ ਭਰਾ ਉਹਨਾਂ ਨੇ ਕੰਮ ਕੀਤਾ, ਉਹ ਕਮੈਂਟਾਂ 'ਚ ਵੀ ਵੀਰੇ ਰਿਵਿਊ ਦੇ ਜਾਣਗੇ, ਸਹੀ ਹੈ ਨਾ?
ਹਾਂਜੀ। ਹਾਂਜੀ। ਹਾਂਜੀ।
ਕੰਮ ਕੀਤਾ ਭਰਾ ਦਾ, ਜੇ ਤੁਸੀਂ ਕਿਰਾਇਆ ਕਰਾ ਕੇ ਵੀ ਪਤਾ ਲੱਗ ਜਾਣਾ, ਕੋਈ ਕਾਊਂਟਰ ਲਾ ਕੇ ਜਾਂ ਕਿਤੇ ਤਾਂ ਬੈਠੇ ਨੇ ਵੀ ਭੱਜ ਜਾਣਗੇ।
ਹਾਂਜੀ।
ਸਹੀ ਗੱਲ ਆ, ਥਰਾਜ ਭਰਾ, ਥਰਾਜ ਪਿੰਡ ਆ, ਥਰਾਜ ਪਿੰਡ ਆ, ਤੇ ਸਾਡੇ ਏਰੀਏ ਵਾਲ ਦੇ, ਸਾਡੇ ਪਿੰਡਾਂ ਵਾਲ ਦੇ ਆ ਭਰਾ, ਜਿਹੜੀ ਗੱਲ ਆ, ਠੀਕ ਹੈ, ਸਾਨੂੰ ਵੀ ਯਕੀਨ ਆ ਭਰਾ ਹੁਣਾਂ ਤੇ।
ਹਾਂਜੀ। ਹਾਂਜੀ। ਹਾਂਜੀ, ਥਰਾਜ ਪਿੰਡ। ਹਾਂਜੀ। ਹਾਂਜੀ।
ਬਾਕੀ ਭਰਾ ਹੁਣੀ ਕਹਿੰਦੇ ਕੰਮ ਸਾਡਾ ਤਸੱਲੀ ਬਖਸ਼ ਆ, ਸਹੀ ਆ ਨਾ?
ਹਾਂਜੀ। ਹਾਂਜੀ।
ਜੋ ਗੱਲ ਕਹਿਣਗੇ ਉਹ ਨਿਕਲੂਗੀ।
ਹਾਂਜੀ।
ਨੰਬਰ ਚੱਲ ਰਿਹਾ ਭਰਾ ਹੁਣਾਂ ਦਾ, ਨੰਬਰ ਲਾਓ, ਗੱਲਬਾਤ ਕਰੋ। ਜੇ ਕੋਈ ਬਾਹਰ NRI ਵੀਰ ਬੈਠਾ ਉਹ ਵੀ ਗੱਲ ਕਰ ਸਕਦਾ, ਨੰਬਰ ਚੱਲ ਰਹੇ ਆ ਵੀਰੇ।
ਹਾਂਜੀ। ਹਾਂਜੀ।
ਬਾਕੀ ਰਿਪੇਅਰ ਵੀ ਕਰਕੇ ਆਉਣੇ ਜੇ ਕੋਈ,
ਬਾਕੀ ਕੋਈ ਰਿਪੇਅਰ ਪੁਰਾਣੀ ਪਰੂਣੀ ਦੀ ਹੋਵੇ, ਉਹ ਵੀ ਅਸੀਂ ਕਰਕੇ
ਅੱਛਾ,
ਜੇ ਪਹਿਲਾਂ ਹੋਰ ਕਿਸੇ ਤੋਂ ਵੀ ਲੱਗੀ ਹੋਵੇ
ਆਉਣੇ ਆ। ਕਿਸੇ ਹੋਰ ਤੋਂ ਵੀ ਲੱਗੀ ਹੋਵੇ, ਉਹ ਵੀ
ਹਾਂ,
ਆਪਾਂ ਰਿਪੇਅਰ ਵੀ
ਕਰਕੇ ਆਉਣੇ ਆ, ਕੋਈ ਚੱਕਰ ਨਹੀਂ।
ਅੱਛਾ, ਇਹ ਨਹੀਂ ਵੀ ਜੇ ਆਪਦੀ ਲਈ ਆਪਦੀ ਦੀ ਕਰੋਗੇ
ਨਹੀਂ ਨਹੀਂ ਨਹੀਂ, ਕੋਈ ਹੋਰ ਦੀ ਵੀ ਲੱਗੀ ਹੋਵੇ, ਉਹ ਵੀ ਅਸੀਂ ਰਿਪੇਅਰ ਕਰਕੇ ਆਉਣੇ ਆ।
ਰਿਪੇਅਰ ਦਾ ਏਰੀਏ ਦੇ ਹਿਸਾਬ ਨਾਲ ਰਿਪੇਅਰ ਕਰਦੇ ਹਾਂ ਵੀ ਜੇ ਉਸ ਹਿਸਾਬ ਨਾਲ ਖਰਚਾ ਹੁੰਦਾ, ਜਿਵੇਂ ਏਰੀਆ ਦੂਰ ਆ ਜਾਂ ਕੋਈ
ਹਾਂ।
ਜੀ?
ਹਾਂ।
ਜੀ, ਉਹ ਰਿਪੇਅਰ ਵੀ ਕਰ ਦੋਗੇ
ਉਸ ਹਿਸਾਬ।
ਹਾਂਜੀ। ਹਾਂਜੀ।
ਬਈ?
ਜੇ ਕੋਈ NRI ਬਾਹਰੋਂ ਫੋਨ ਕਰਦਾ, ਉਹ ਕੰਟੈਕਟ ਤੇ ਸਾਰਾ ਕੁਝ ਬਣਾ ਦੋਗੇ?
ਹਾਂ,
ਹਾਂਜੀ। ਹਾਂਜੀ, ਬਣਾ ਆ ਬਾਹਰੋਂ ਹੀ
ਇਹ NRI ਵੀਰ ਨੇ ਕਨੈਕਟ ਹੋਇਆ,
NRI ਨੇ ਬਣਾਈ ਆ।
ਇੰਨਾ ਹੀ ਵੀਰ ਨਹੀਂ ਆ, ਦੋ ਥਾਂ ਲਵਾਈਆਂ।
ਦੋ ਥਾਂ NRI ਇਹ ਵਿਦ ਮਟੀਰੀਅਲ ਲਾਈ ਕਰਕੇ ਜ਼ਿਆਦਾ ਤੇ
ਜੀ
ਹਾਂ।
ਜੀ,
ਵਧੀਆ ਤਸੱਲੀ ਵਾਸਤੇ ਆਪਣਾ ਕੰਮ ਕੀਤਾ ਵਾ,
ਹਾਂਜੀ,
ਹਾਂਜੀ।
ਉਹਦੇ ਕਰਕੇ ਇਹ ਆਪਾਂ ਅੱਜ ਇੱਥੇ ਕਰਦੇ ਹਾਂ।
9-10 ਤੋਂ।
ਹਾਂ।
ਇੱਕ ਵੀਰ ਦਾ ਧੰਨਵਾਦ ਜਿਹਨੇ ਇਹ ਪਿੰਡ ਲਈ ਇੱਕ
ਹਾਂ,
ਬਹੁਤ ਵਧੀਆ,
ਉਹਨਾਂ ਕੀਤਾ,
ਹੂੰ।
ਬਹੁਤ ਸੇਵਾ ਕੀਤੀ।
ਹਾਂਜੀ।
ਜਿਹਨੇ ਅਗਲੇ ਪਿੰਡ ਵੀ ਕੀਤੀ ਇੱਕ,
ਸੇਵਾ ਨਿਭਾਈ ਆ ਜੀ।
ਹੂੰ।
ਉਹਦਾ ਬਹੁਤ ਬਹੁਤ ਧੰਨਵਾਦ। ਹੋਰ ਵੀ ਜੇ ਕੋਈ ਹੋਰ ਵੀ ਕੋਈ ਚਾਹਵਾਨ ਹੋਵੇ ਇਹ ਚੀਜ਼ ਦਾ, ਕੋਈ NRI ਵੀਰ ਆਪਣੇ ਪਿੰਡ ਸੇਵਾ ਕਰਨਾ ਚਾਹੁੰਦਾ,
ਜੀ,
ਹਾਂਜੀ।
ਹਾਂਜੀ,
ਜ਼ਰੂਰ ਮੌਕਾ ਦੇਵੇ।
ਹਾਂ।
ਜ਼ਰੂਰ ਮੌਕਾ ਦਿਓ, ਨੰਬਰ ਚੱਲਦੇ, ਭਰਾ ਹੁਣਾਂ ਦਾ ਕੰਮ ਵਧੀਆ ਵਾ। ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਵੀਰਾਂ ਨੇ ਭੱਠੀ ਲਾਈ ਆ, ਬਾਹਰਲੇ ਲੋਕ NRI ਵੀਰਾਂ ਨੇ ਪੈਸੇ ਸੇਵਾ ਕਰਾਈ ਆ, ਬਹੁਤ ਉਹਨਾਂ ਦਾ ਧੰਨਵਾਦ।
ਜੀ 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 ਜੀ
ਇਹ ਇੱਥੇ ਸਾਡੇ ਕੋਲ 2 ਮਹੀਨੇ ਰਹੇ ਨੇ, ਇਹਨਾਂ ਦਾ ਬਹੁਤ ਵਧੀਆ ਧੰਨਵਾਦ।
ਜੀ।
ਕੋਈ ਲਾਂਭਾ ਨਹੀਂ, ਕੋਈ ਹੋਰ ਨਹੀਂ, ਬਹੁਤ ਸਤਿਕਾਰ ਨਾਲ ਇਹਨਾਂ ਨੇ ਕੰਮ ਕੀਤਾ।
ਹੂੰ ਜੀ।
ਵਾਹਿਗੁਰੂ ਜੀ ਕਾ ਖਾਲਸਾ।
ਤੇ ਜਾਂਦਾ ਜਾਂਦਾ ਮੈਂ ਹੋਰ ਗੱਲ ਦੱਸ ਜਾਂ। ਅੱਛਾ ਭਰਾ, ਇੱਥੇ ਰਹਿ ਕੇ ਤੁਸੀਂ 2 ਮਹੀਨੇ ਕੰਮ ਕੀਤਾ ਕੋਲੇ?
ਹਾਂਜੀ, ਇੱਥੇ ਰਹੇ ਜੀ। ਆ ਵੀ ਇੱਥੇ ਹੀ ਰਹੇ।
ਇਹਨਾਂ ਕੋਲੇ ਰਹਿ ਕੇ ਉਦਾਂ ਇਹਨਾਂ ਨੇ ਬਾਈ ਰਹੇ ਤਿੰਨੇ ਜਣੇ।
ਜੀ। ਹਾਂਜੀ ਹਾਂਜੀ।
ਰਹਿ ਕੇ ਇੱਥੇ ਜਿੰਨਾ ਜਿੰਨਾ ਚਿਰ ਕੰਮ ਕੰਪਲੀਟ ਹੁੰਦਾ ਸੀ, ਸਾਰੀ ਜ਼ਿੰਮੇਵਾਰੀ ਸਮਾਨ ਦੀ, ਸਾਰਾ ਕੁਝ ਜ਼ਿੰਮੇਵਾਰੀ ਆਪਣੀ।
ਹੂੰ, ਵੀ ਰਹਿ ਕੇ
ਜਿਹੜਾ ਸਮਾਨ ਇੱਥੇ ਪਿਆ ਆਪਣਾ, ਉਹ ਵੀ ਉਹ ਜ਼ਿੰਮੇਵਾਰੀ
ਇਹ ਸਾਨੂੰ ਤਰਪਾਲਾਂ ਸਾਨੂੰ ਇਹ ਬਾਬੇ ਨੇ ਦਿੱਤੇ।
ਬਾਕੀ ਜੇ ਲੋੜ ਪੈਂਦੀ ਬਾਬਾ ਜੀ ਨੂੰ ਅਸੀਂ ਫੋਨ ਲਾ ਲੈਂਦੇ ਸੀ, ਬਾਬਾ ਜੀ ਇੱਥੇ ਆ ਜਾਂਦੇ ਸੀ, ਸਾਨੂੰ ਕੋਈ ਸਮਾਨ
ਰੋਟੀ ਪਾਣੀ ਦੀ ਸੇਵਾ ਬਾਬਾ ਜੀ ਨੇ ਕੀਤੀ।
ਸੇਵਾ ਇਹ ਬਾਬੇ ਨੇ ਲਈ।
ਹੂੰ, ਤੇ ਆਹ ਭਰਾ ਬੱਬੂ ਸਟੀਲ ਵਰਕਸ, ਪਿੰਡ ਥਰਾਜ, ਜ਼ਿਲ੍ਹਾ ਮੋਗਾ। ਭਰਾ ਦਾ ਨੰਬਰ ਚੱਲ ਰਿਹਾ।
ਤਹਿਸੀਲ ਬਾਘਾ ਪੁਰਾਣਾ।
ਤਹਿਸੀਲ ਬਾਘਾ ਪੁਰਾਣਾ, ਤੇ ਲਾ ਦਿਓ ਨੰਬਰ। ਧੰਨਵਾਦ।
ਮੋਗੇ ਤੋਂ 16 40 ਕਿਲੋਮੀਟਰ।